ਮੋਦੀ ਨੇ ਮਾੜਾ ਕਰਿਆ, ਮੋਦੀ ਨੇ ਕੰਮ ਕਰਾ ਰਿਹਾ। ਮੋਦੀ ਪੰਜਾਬ ਮਾ ਜਿਹੜਾ ਕਿਉਂ ਕਰਾ ਰਿਹਾ? ਮੋਦੀ ਕਰਾ ਰਿਹਾ। ਮੋਦੀ ਮਾਰੀ ਜ਼ਮੀਨਾਂ ਤੇ ਹੜੱਪਣਾ ਚਾਹ ਰਿਹਾ ਬਸ ਬਈ ਨਾ ਜਾਇਦਾਦਾਂ ਖਾ ਲਿਓ ਹਰ ਰੋਟੀ ਨਹੀਂ ਦੇਣੀ ਮੋਦੀ। ਰੋਟੀ ਮੋਦੀ ਨਹੀਂ ਦਿੰਦਾ। ਨਾ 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 ਵਾਹਿਗੁਰੂ, ਜੇ ਮੋਦੀ ਰੋਟੀ ਦੇ ਦੇਗਾ, ਮੇਰੀ ਜ਼ਿੰਮੇਵਾਰੀ, ਮੇਰੀ ਗਰਦਨ ਫੜ ਦੇ ਉਰੀ ਅੱਜੇ। ਮੋਦੀ ਰੋਟੀ ਦਿੰਦਾ।
ਕੋਈ ਜਥੇਬੰਦੀ ਦਾ ਕੋਈ ਮੈਂਬਰ ਨਹੀਂ ਜੀ ਆਇਆ।
ਮੋਦੀ ਨੇ ਮੋਦੀ ਨੇ ਮੋਦੀ ਨੇ ਮਨਮੋਹਨ ਸਿੰਘ ਫੂਕਣ ਨਹੀਂ ਦਿਆ। ਜਿਹੜੀ ਜਗ੍ਹਾ ਮੈਂ ਲੋਕਾਂ ਨੂੰ ਫੂਕਣ ਦੇ ਰਹੇ, ਮਨਮੋਹਨ ਸਿੰਘ ਨੂੰ ਜਗ੍ਹਾ ਨਹੀਂ ਦੇਈ।
ਹਾਂ, ਜਗ੍ਹਾ ਨਹੀਂ ਦਈ ਉਹਨੂੰ, ਜਗ੍ਹਾ ਨਹੀਂ ਦਈ, ਜਗ੍ਹਾ ਨਹੀਂ ਦਈ।
ਔਰ ਉਹ ਕਾਂਗਰਸੀ ਦਾ ਉਹਨੂੰ ਫੂਕਣ ਨਹੀਂ ਦੀ ਜਗ੍ਹਾ ਵਾ, ਉਹਨੂੰ ਜਗ੍ਹਾ ਨਹੀਂ ਦੇਈ। ਇਬ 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 ਸਹਿਮਤੀ ਕਰ ਰਿਹਾ ਕਿ ਮੈਂ ਜਗ੍ਹਾ ਉਹਨੂੰ ਬਣਾਣੇ ਪਤਾ ਜਗ੍ਹਾ ਦੇਣਾ ਚਾਹ ਰਿਹਾ, ਪਰ ਮੈਂ ਮਹਾਂ ਵੀ ਖਬਰਾਂ ਹੀ ਸੁਣ ਰਿਹਾ, ਪਰ ਮੇਰੀ ਗਰਦਨ ਵੱਢ ਦਿਓ, ਮੋਦੀ ਰੋਟੀ ਨਹੀਂ ਦਿੰਦਾ। ਦਿਲ ਮੈਂ ਕੱਢ ਦਿਓ ਸਾਰੇ।
ਨਹੀਂ ਦਿੰਦਾ।
ਮ- ਮ- ਪ- ਮੁ- ਪ੍ਰਧਾਨ ਮੰਤਰੀ ਮਾਰੀ ਜ਼ਿੰਦਗੀ ਮੈਂ ਬਹੁਤ ਆ ਲਈਏ, ਪਰ ਕਿਸੇ ਨੇ ਇਸ ਤਰ੍ਹਾਂ ਦਾ ਕੰਮ ਨਹੀਂ ਕਰਿਆ ਅੱਜ ਤੱਕ ਜੈਸਾ ਉਹ ਜ਼ਾਲਮ ਆਇਆ, ਇਹ ਜ਼ਾਲਮ ਆਇਆ।
ਜ਼ਾਲਮ ਪ੍ਰਧਾਨ ਮੰਤਰੀ ਆਇਆ।
ਬਾਪੂ ਜੀ,
ਯੋ ਤਾਂ ਇਹ ਤਾਂ ਮੁਗਲਾਂ ਤੇ ਵੀ ਮਾੜਾ।
ਰੋਟੀ ਕਿਸਾਨਾਂ ਨੇ ਦੇਣੀ ਹੈ।
ਬਾਪੂ ਜੀ, ਬਹੁਤ ਸਾਰੇ ਲੋਕਾਂ ਦਾ ਨਾ ਇੱਕ ਬਹੁਤ ਵੱਡਾ ਸਵਾਲ ਹੈ ਕਿ ਕਿਸਾਨ ਪਹਿਲਾਂ ਵੀ ਦੋ ਸਾਲ ਤਕਰੀਬਨ ਤੇਰਾਂ ਚੌਦਾਂ ਮਹੀਨੇ ਤੋਂ ਵੀ ਵੱਧ ਬੈਠੇ ਰਹੇ ਹੈ ਦਿੱਲੀ ਬਾਰਡਰ ਤੇ ਜਾ ਕੇ, ਤੇ ਉਸ ਤੋਂ ਬਾਅਦ ਦੁਬਾਰਾ ਕਿਸਾਨ ਕਿਉਂ ਬੈਠ ਗਏ? ਇਹਦਾ ਵੱਡਾ ਕਾਰਨ ਕੀ ਹੈ?
ਮੋਦੀ ਨੇ ਜਿਹੜੇ ਕਾਨੂੰਨ ਲਾਏ ਤੇ ਲਾਗੂ ਕਰੇ ਤੇ ਮੈਂ ਇਹਨਾਂ ਵਾਪਸ ਝੂਠ ਬੋਲ ਕੇ ਮੁੱਕਰ ਕੇ ਗਿਆ
ਹਾਂਜੀ,
ਮੁੱਕਰ ਗਿਆ
ਓ।
ਅੱਛਾ ਜੀ,
ਮੋਦੀ, ਮੁੱਕਰ।
ਇਹਨਾਂ ਮਤਲਬ ਲਾਗ ਲਾਗੂ ਕਰੇ ਨਹੀਂ, ਉੱਥੇ ਦੇ ਪਬਲਿਕ ਦਬਾ ਦੀ, ਮਾਰੇ ਸਾਰੇ ਕਿਸਾਨ ਦਬਾ ਦਿਏ ਨਾ, ਉਹਨੇ ਕੁਝ ਨਹੀਂ ਕਰਿਆ, ਬਿਲਕੁਲ ਜ਼ੀਰੋ ਕਰ ਦਿਆ।
ਅੱਛਾ ਜੀ। ਕਹਿਣ ਦਾ ਭਾਵ ਕਿ ਇੱਕ ਵਾਅਦਾ ਦੇ ਕੇ ਵੀ ਜਿਹੜੀਆਂ ਮੰਗਾਂ ਤੁਹਾਡੀਆਂ ਨੇ ਉਹ ਮੰਗੀਆਂ ਗਈਆਂ ਨੇ, ਉਸ ਤੋਂ ਬਾਅਦ ਕੋਈ ਵੀ ਮੰਗ ਜਿਹੜੀ ਹੈਗੀ ਆ ਉਹ ਐਪਲੀਕੇਬਲ ਨਹੀਂ ਕੀਤੀ ਗਈ, ਉਹ ਤੁਹਾਨੂੰ ਉਪਲਬਧ ਨਹੀਂ, ਉਹ ਤੁਹਾਡੀ ਜਿਹੜੀ ਮੰਗ ਕਰਾਈ ਗਈ।
ਕੋਈ ਮੰਗ ਪੂਰੀ ਨਹੀਂ ਕਰੀ, ਇੱਕ ਵੀ ਮੰਗ ਪੂਰੀ ਨਹੀਂ ਕਰੀ ਨਾ, ਇੱਕ ਵੀ ਮੰਗ। ਉਹ ਕਹਾ ਵੀ ਜ਼ਿਮੀਂਦਾਰਾਂ ਨੂੰ ਖਤਮ ਕਰ ਦਿਆਂਗਾ, ਸਾਰੀ ਜ਼ਮੀਨਾਂ ਖੋਹ ਲਿਆਂਗਾ, ਕੀ ਅਡਵਾਨੀ ਵਾਨੀਆਂ ਨੂੰ ਚ- ਪੈਸਾ ਸਾਰਾ ਉਹਨਾਂ ਦਾ ਉਹ ਕਰ ਰਿਹਾ। ਕਿਆ ਹੁਆ ਬਾਈ? ਨਾ ਨਾ, ਉਹਨਾਂ ਨੂੰ ਪੈਸੇ ਦੇ ਰਹੇ ਵਾ, ਅਮ, ਕਰਜ਼ਾ ਮਾਫ ਕਰ ਰਿਹਾ ਉਹਨਾਂ ਕੇ, ਉਹਨੇ ਕਰਜ਼ੇ ਮਾਫ ਕਰ ਰਿਹਾ।
ਕਾਰਪੋਰੇਟ ਕਾਰਪੋਰੇਟਾਂ ਨੂੰ
ਉਹ ਮਾਰਾ ਕਿਸਾਨਾਂ ਦਾ, ਇੰਨੇ ਕਿਸਾਨ ਮਰ ਗਏ, ਉਹ ਇਹਨਾਂ ਦਾ ਕਰਜ਼ਾ ਮਾਫ ਨਹੀਂ ਕਰਦਾ। ਬਹੁਤ ਜ਼ੁਲਮ ਕੀ ਬਾਤ ਨਹੀਂ ਆ ਗਈ? ਸ਼ਰਮ ਆਉਣੀ ਚਾਹੀਦੀ ਕੁਝ।
ਬਾਪੂ ਜੀ, ਦੇਖਿਆ ਗਿਆ ਜਿਵੇਂ ਵੀ ਕਿਸਾਨ ਨੇਤਾ ਅੱਜ ਜਿਹੜੇ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਕਾਰਨ ਵੀ ਅੱਜ ਜਿਹੜਾ ਇਹ ਧਰਨਾ ਹੈ ਨਾ,
ਅੱਜ ਉਸੀ ਕੇ ਕਾਰਨ, ਉਰੀ ਇਸੀ ਕੇ ਕਾਰਨ ਧਰਨਾ
ਇਸੀ ਦੇ ਕਾਰਨ ਮੈਂ
ਤੇ ਜਿਹੜੇ ਆਪਣੇ ਕਿਸਾਨ ਯੂਥ ਦਾ ਪਿੱਛੇ ਜੇ ਮਰਡਰ ਵੀ ਹੋਇਆ ਸੀਗਾ ਹਰਿਆਣਾ ਸਰਕਾਰ ਵੱਲੋਂ, ਇਹ ਸੂਤਰਾਂ ਦੇ ਅਨੁਸਾਰ ਕਿਹਾ ਜਾਂਦਾ ਸ਼ੁਭਦੀਪ ਸਿੰਘ ਦਾ, ਉਹਦੇ ਕੇਸ ਦੇ ਉੱਤੇ ਅੱਜ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਜਾਂ ਕਾਨੂੰਨੀ ਤੌਰ ਤੇ ਕਿਸੇ ਦੇ ਉੱਤੇ ਕੋਈ ਐਕਸ਼ਨ ਲਿੱਤਾ ਗਿਆ?
ਕੋਈ ਨਹੀਂ ਲੈ ਰਿਹਾ, ਕੋਈ ਵੀ ਨਹੀਂ ਰਿਹਾ। ਮੋਦੀ ਤੋਂ ਸਮਾਂ ਮਰਵਾ ਰਿਹਾ ਚ ਮਾਰੇ ਔਰ ਬੰਬ ਮਾਰੇ ਉੱਥੇ ਅ, ਸ਼ੰਭੂ ਬਾਰਡਰ ਬੰਬ ਮਾਰੇ ਬਾਈ, ਮੈਂ ਉੱਥੇ ਹੀ ਗਿਰ ਗਿਆ। ਜੇ ਉੱਥੇ ਗਿਰਿਆ ਮੈਂ ਬਾਈ, ਮੈਨੂੰ ਕੋਈ ਚੱਕਣ ਵਾਲਾ ਕੋਈ ਹੈ? ਆਪਣੀ ਆਪ ਹੀ ਆਪਣੀ ਪੈ ਗਈ ਸਭ ਨੂੰ। ਖਬਰ ਕੈਸੀ ਕੈਸੀ ਖਬਰ ਕੈਸੀ ਗੋਲੀਆਂ ਦੀਆਂ ਉਹ ਮਾਰੀ ਧਰਤੀ ਤੇ ਬੰਬ ਗਿਰ ਰਹੇ ਉਹ ਰਾਜ ਅ, ਹਰਿਆਣੇ ਵਾਲੇ।
ਸਾਡੀ ਆਪਣੀ ਧਰਤੀ ਮਾ ਕੇ ਬੰਬ ਘੇਰ ਰਹੇ ਹੋ, ਧਰਤੀ ਮਾ ਕੇ ਬੰਬ ਘੇਰ ਰਹੇ ਜੀ ਹਰਿਆਣਾ ਸਰਕਾਰ, ਹਰਿਆਣਾ ਸਰਕਾਰ।
ਉਹ ਬੋਲੋ ਜ਼ੁਲਮ ਕਹਾ ਮੇਰਾ ਛੋਟਾ ਭਾਈ ਹੈ, ਮੇਰਾ ਬੜਾ ਭਾਈ ਹੈ। ਉਹ ਸਾਲੇ ਕਾਸ ਕੇ ਭਾਈ ਥਮੇ ਮਾਰੇ ਬੰਬ ਮਾਰ ਰਹੇ, ਉਹ ਸਾਲੇ ਭਾਈ ਬਣ ਕੇ ਚਲੋ ਤੁਮੇ ਭਾਈ ਦਾ ਭਾਈ ਗੋਲੀ ਮਾਰ ਰਿਹਾ।
ਭਾਈ ਭਾਈ ਦੇ ਗੋਲੀ ਮਾਰ ਰਿਹਾ।
ਬੋਲ ਜ਼ੁਲਮ ਕੀ ਬਾਤ ਨਹੀਂ।
ਨਹੀਂ, ਇੱਥੇ ਆਪਾਂ ਇੱਕ ਚੀਜ਼ ਦੇਖ ਸਕਦੇ ਹਾਂ ਕਿ ਅਸੀਂ ਹਰਿਆਣੇ ਦੇ ਲੋਕਾਂ ਨੂੰ ਅਸੀਂ ਇਹਦੇ 'ਚ ਦੋਸ਼ੀ ਠਹਿਰਾ ਨਹੀਂ ਸਕਦੇ ਸ਼ਾਇਦ, ਪਰ ਹਰਿਆਣਾ ਗਵਰਨਮੈਂਟ ਵੱਲੋਂ ਜਿਹੜਾ ਮੇਰੇ ਖਿਆਲ ਨਾਲ ਕੀਤਾ ਜਾ ਰਿਹਾ, ਕੀ ਮੰਨਦੇ ਹੋ ਤੁਸੀਂ?
ਹਰਿਆਣਾ ਸਰਕਾਰ ਹੈ ਜੀ ਜ਼ਿੰਮੇਵਾਰ, ਹਰਿਆਣਾ ਸਰਕਾਰ ਹੈ ਜੀ ਜਿਹੜੇ ਉਹ
ਹਾਂ ਹਾਂ, ਹਰਿਆਣਾ
ਇਸਕੀ ਹਰਿਆਣਾ ਜ਼ਿੰਮੇਦਾਰ ਹੈ।
ਬੰਬ ਘੇਰ ਰਹੇ।
ਸਰਕਾਰ ਜਿਹੜੀ, ਹਾਂ
ਇੱਕੀ ਸਰਕਾਰ ਜਿਹੜੀ ਹੈ ਨਾ, ਜਿਹੜੇ ਹਰਿਆਣੇ ਕੇ ਸਰਕਾਰ ਹੈ, ਮੁਲਾਜ਼ਮ ਹੈ ਜਿਹੜੇ, ਮੈਂ ਜ਼ਿੰਮੇਦਾਰ ਹੈ ਸਾਰੇ।
ਹਰਿਆਣੇ ਕੇ ਕਿਸਾਨ ਨਹੀਂ ਜ਼ਿੰਮੇਦਾਰ, ਹਰਿਆਣਾ ਸਰਕਾਰ ਜ਼ਿੰਮੇਦਾਰ ਹੈ।
ਓਕੇ ਕਾਤੇ ਜ਼ਿੰਮੇਦਾਰ ਉਹਨਾਂ ਮਰਵਾਇਆ ਸਭ ਕਾਰਨ ਕਾਤੇ ਮਰਾਇਆ ਵਾ, ਉਹਕੇ ਪਿੱਛੇ ਪਿੱਠ ਮਾ ਗੋਲੀਆਂ ਮਾਰੀ ਵਿਚਾਰੇ ਗਿਆ।
ਬਾਪੂ ਜੀ, ਕੀ ਲੱਗਦਾ ਕਿੰਨਾ ਕੁ ਸਮਾਂ ਹੋਰ ਇੱਥੇ ਫੇਰ ਦੁਬਾਰਾ ਧਰਨੇ ਤੇ ਬੈਠਣਾ ਪੈ ਸਕਦਾ ਹੈ?
यो तो भाई दो साल भी बैठे हैं, चार ही बैठे हैं, कोई पता नहीं है। ये लंबा ये तो ਮੋਦੀ ਮਰੇ ਹੀ ਖਤਮ ਹੋਵੇ ਕੰਮ ਧਰਨਾ ਤੋਂ ਮੋਦੀ ਮਰੇ ਨਹੀਂ ਖਤਮ ਹੋਵੇ
ਕੋਈ ਅੰਤ ਨਹੀਂ ਹੈ।
ਜੇ ਨਹੀਂ, ਚਲੋ ਆਪਾਂ ਐਵੇਂ ਨਾ ਕਹੀਏ ਕੋਈ ਮਰੇ, ਸਾਰੇ ਜੀਉਣ, ਪਰ ਸਾਰਿਆਂ ਦੀਆਂ ਮੰਗਾਂ ਮੰਨ ਲਿੱਤੀਆਂ ਜਾਣ।
ਧਰਨਾ। ਮਰਨਾ ਮਾਨੂੰ ਵੀ ਹੈ, ਮਰਨਾ ਮਰਨਾ ਮਾਨੂੰ ਵੀ ਹੈ। ਉਹ ਮਰਨੇ ਤੋਂ ਮਾਰਾ ਉਹ ਵਿਚਾਰਾ ਪਿਆ ਵਾ, ਵਿਚਾਰਾ ਹਲੇ ਡੱਲੇਵਾਲ ਪਿਆ ਮਰਨੇ ਨੂੰ।
ਜੇ
ਉਹ ਇਕੱਤੀ ਦਿਨ ਬੱਤੀ ਦਿਨ ਹੋ ਗਏ ਪਏ ਨੂੰ ਵਿਚਾਰੇ ਨੂੰ। ਉਹ ਉੱਕਾ ਸੋਚਿਆ ਮੋਦੀ ਨੇ?
ਜੀ ਜੇ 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 ਬਾਪੂ ਜੀ ਇਸ ਵਾਰ ਫੇਰ ਮੋਦੀ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਕਿਹਾ ਜਾਂਦਾ ਵੀ ਤੁਹਾਡੀਆਂ ਮੰਗਾਂ ਮੰਨ ਲਿੱਤੀਆਂ ਜਾਂਦੀਆਂ ਨੇ ਤੇ ਤੁਸੀਂ ਚਲੇ ਜਾਓ,
ਬਿਲਕੁਲ ਨਹੀਂ ਸੋਚਿਆ ਨਾ, ਭਗਵੰਤ ਮਾਨ ਨੇ ਸੋਚਿਆ ਨਾ। ਲਿਖਤੀ ਰੂਪ ਲहेंगे, ਲਿਖਤੀ ਰੂਪ ਜਾਂ ਲਿਖਤੀ ਰੂਪ।
ਪਹਿਲਾਂ ਤਾਂ ਮੁੱਕਰ ਗਿਆ ਜੀ ਉਹ, ਪਹਿਲਾਂ ਤਾਂ ਮੁੱਕਰ ਗਿਆ ਉਹ, ਮਰੇ ਮੁੱਕੇ ਦਾ ਕੋਈ ਇਲਾਜ ਨਹੀਂ।
ਮੁੱਕਰ ਗਿਆ ਬਣਾਇਓ ਇਹ ਮੁੱਕਰਿਆ ਪਹਿਲਾਂ, ਮੁੱਕਰਿਆ ਸਰਿਆਮ ਸਰਿਆਮ ਮੁੱਕਰਿਆ।
ਇਹ ਇਹ ਇੱਕ ਵੱਡਾ ਸਵਾਲ ਜਿਹੜਾ, ਇਹ ਬਹੁਤ ਵੱਡਾ ਸਵਾਲ ਜਿਹੜਾ ਨਾ ਨਿੱਤਰ ਕੇ ਬਾਹਰ ਆਉਂਦਾ ਕਿ ਬਹੁਤ ਸਾਰੇ ਬਹੁਤ ਵੱਡੇ ਵੱਡੇ ਕਿਸਾਨ ਆਗੂ ਜਿਹੜੇ ਇਸ ਵਾਰ ਇਸ ਧਰਨਿਆਂ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋ ਰਹੇ?
ਅੱਧੇ ਬੰਦੇ ਵਿਕੇ ਆ ਮਾਂ। ये इसी करके ना होए मैं बिके हुए थे, मैं बिके यार ਪਿਆ ਵਾਂ, ਮੈਂ ਉਰਾ ਆਇਆ ਹੀ ਨਹੀਂ ਹੈ।
ਹੁਣ ਵੀ ਨਹੀਂ ਆਇਆ ਕੋਈ ਉਰੇ, ਹੁਣ ਵੀ ਨਹੀਂ ਆਇਆ ਕੋਈ, ਹੁਣ ਵੀ ਨਹੀਂ ਆਇਆ ਕੋਈ।
ਮੇਰੀ ਗੱਲ ਸੁਣੋ, ਜਿਹੜਾ ਬੰਦੇ ਨੂੰ ਪੈਸਾ ਮਿਲ ਗਿਆ ਵਾ ਕਿਉਂ ਨਿਕਲਿਆ ਬਾਹਰ? ਉਹਨੂੰ ਤਾਂ ਮਤਲਬ ਪੈਸੇ ਤੱਕ ਮਤਲਬ ਹੈ। हमें खेतों में मर रहे दिन रात, पैंठ चौद पैंठ पैंठ साल की उम्र होगी, हमें ट्रैक्टर चला रहे। वो वो क्या कर रहा है मोदी? कुछ भी नहीं कर रहा वो मोदी तो। वो मोदी तो सारा दिन, मेरी सुनो बात, एक दिन पीछे मिलिट्री बदलाव, दूआ नंबर सारे मुल्कों में घूम रहा। क्यों कम मुल्कों में दुए में कोई उत्था वा मुफ्त का पैसा आ रहा हिंदुस्तान का मुफ्त में जा रहा पैसे ले ला के वा अपने घर बैठो।
ਤੁਸੀਂ ਬਾਪੂ ਜੀ ਪੰਜਾਬ ਪੰਜਾਬ ਸਰਕਾਰ ਦਾ ਰਵੱਈਆ ਕਿਵੇਂ ਦੇਖਦੇ ਹੋ? ਜ਼ਿਆਦਾਤਰ ਜਿਹੜੀ ਗੱਲ ਸੁਣਨ ਦੇ ਵਿੱਚ ਆਈ ਸੀਗੀ ਕਿ ਜਿਹੜਾ ਸ਼ੰਭੂ ਬਾਰਡਰ ਤੇ ਜਿਹੜਾ ਇਸ ਟਾਈਮ ਨਾਕਾ ਲੱਗਿਆ ਹੋਇਆ ਸੀਗਾ, ਉਹ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਲੱਗਿਆ ਹੋਇਆ ਸੀਗਾ। ਅੱਜ ਵੀ ਜੇ ਦੇਖਿਆ ਜਾਵੇ ਉਹ ਸ਼ਾਇਦ ਹੱਦ ਦੇ ਅੰਦਰ ਹੀ ਹੈ। ਤਾਂ ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦਾ ਰੁਖ ਇਸ ਵੱਲ ਕਿਵੇਂ ਹੈ?
पंजाब सरकार का रुख उधर ही है, मोदी का नहीं। वह उसका बनया हुआ भगवंत मान जड़ा ना उसी का बनया हुआ, वो उसका चमचा असली है, वो उसका असली चमचा है। कहते चमचा बानवे सीटां जिता के भेजा और ते पब्लिक ने बानवे सीटां भी नहीं पैगा अज तक किसी ने नहीं बानवे सीटां अज तक पंजाब की सार नहीं ली।
ਪੰਜਾਬ ਕੀ ਸਾਰ ਨਹੀਂ ਲਈ ਅੱਜ ਤੱਕ ਉਹਨੇ, ਹੁਣ ਤੱਕ ਬਾਪੂ ਨਹੀਂ ਪਹੁੰਚਿਆ ਉੱਥੇ ਉਹ।
ਤੇ ਬਾਪੂ ਜੀ ਕੀ ਅਪੀਲ, ਆਪਾਂ ਜ਼ਿਆਦਾ ਇਸ ਵੀਡੀਓ ਨੂੰ ਲੰਬਾ ਨਾ ਕਰਦੇ ਹੋਏ ਮੈਂ ਤੁਹਾਨੂੰ ਇੱਕ ਗੁਜ਼ਾਰਿਸ਼ ਕਰਾਂਗਾ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਅੱਜ ਤੱਕ ਇਸ ਧਰਨੇ ਦੇ ਵਿੱਚ ਆਪਣਾ ਸਹਿਯੋਗ ਨਹੀਂ ਦੇ ਸਕੇ ਕਿਸੇ ਮਜਬੂਰੀ ਵਰਸ਼ ਜਾਂ ਕਿਸੇ ਵੀ ਹੋਰ ਕਾਰਨ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਾਂ ਕੀ ਮੈਸੇਜ ਦੇਣਾ ਚਾਹੋਗੇ?
डल्लेवाल बन पहुंचे अभी तक वा। ਬਾਈ ਮੇਰੀ ਬਾਤ ਸੁਣ, ਜੇ ਜੇ ਬੰਦਾ ਮਰ ਜਾ ਫਿਰ ਵੀ ਸਰ ਜਾ, ਜੇ ਬੰਦਾ ਮਰ ਜਾ ਫਿਰ ਵੀ ਸਰ ਜਾ, ਜੇ ਕੁੜੀ ਚੋਦ ਨਹੀਂ ਜਾਏਗਾ ਨਾ ਜਾਓ ਬਾਈ। ਇਹ ਬਾਤ ਕਿਆ ਹਮਾਰੇ ਜ਼ਿਮੀਂਦਾਰ ਦੇ ਮੂੰਹ ਤੇ ਗਾਲੇ ਨਿਕਲਾ। ਮੈਂ ਕਿਉਂ ਝੂਠ ਬੋਲਾਂ ਤੇ ਜਾਈਏ, ਮਾਰੇ ਬਚਪਨ ਦੇ ਗਾਲੇ ਨਿਕਲਾ ਮੂੰਹ ਤੇ, ਕਾਤੇ ਨਿਕਲਾ ਗਾਲ ਬਾਈ ਦੇ ਦੁਖੀ ਹੋ ਜਾ ਬੰਦਾ, ਗਾਲੇ ਨਿਕਲਾ, ਹੋਰ ਕੁਝ ਨਹੀਂ। ਜੇ ਬੰਦਾ ਮਰ ਜਾ ਫੇਰ ਚੱਕਾ ਫੂਕਦੇ ਆ। ਜੇ ਉਹ ਚਲਾ ਜਾਂਦਾ ਭਗਵੰਤ ਮਾਨ ਬਾਨਵੇਂ ਸੀਟਾਂ ਵਿੱਚ ਜਿਤਾਇਆ ਆਇਓ, ਕਿਉਂ ਨਹੀਂ ਗਿਆ? ਆਇਆ ਨਹੀਂ ਉੱਥੇ ਤੱਕ ਵਾ ਕਾਨੂੰਨ।
ਕਾਨੂੰਨ ਪਾਸ ਹੋ ਜਾਂਦਾ।
ਜੀ, ਇਹ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਨਾ, ਫੇਰ ਇਹ ਫਾਇਦਾ ਲੈਣ ਸਾਰੇ ਆ ਸਾਰੇ ਸੜਕ ਤੇ
ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਫਿਰ ਫਿਰ ਮੇਰੀ ਬਾਤ ਸੁਣੋ, ਫਿਰ ਕਾ ਫਿਰ ਕਾ ਸੁਣ ਜਾਏਗਾ ਉੱਥੇ ਵਾ? ਜੇ ਮਰ ਜੇ ਫਿਰ ਕਾ ਸੁਣ ਜਾਏਗਾ ਵਾ?
ਸਾਰੇ ਇਕੱਠੇ ਹੋ
ਉੱਥੇ ਉੱਥੇ ਉਹਨੇ ਪਹਿਲਾਂ ਤਾਂ ਪਹਿਲਾਂ ਤਾਂ ਭਗਵੰਤ ਮਾਨ ਨੇ ਕੁੜੀ ਉਕੀ ਕਿਆ ਕਿਆ ਕੁੜੀ ਕਿੰਨਾ ਕਿੰਨਾ ਭਾਸ਼ਣ ਦੇ ਰਹੀ ਹੈ।
ਮਜ਼ਦੂਰ ਏਕਤਾ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਕੁੜ ਕੁੜੀ ਕਿੰਨਾ ਕਿੰਨਾ ਭਾਸ਼ਣ ਦੇ ਰਹੀ ਔਖੀ ਫਲਾਣਾ ਟਿਮਕਾ। ਜੇ ਮ- ਜੇ ਮਾਰਾ ਬੱਚਿਆਂ ਦਾ ਕੰਨੀ ਨਹੀਂ ਦੇਖਿਆ ਵੀ ਮੈਨਾਂ ਭਗਵੰਤ ਮਾਨ ਨੇ, ਇਹ ਤੂੰ ਪੰਜਾਬ ਕਾ ਕਿਆ ਦੇਖ ਲੇਗਾ ਯੋ? ਜੇ ਮਾਰੇ ਬੱਚਿਆਂ ਕੇ ਨਹੀਂ ਦੇਖਿਆ ਨਾ, ਮਾਰਾ ਬੱਚਿਆਂ ਦਾ ਤਰਸ ਨਹੀਂ ਕਰਿਆ, ਮਾਰਾ ਦੇਖਿਆ ਤਾਂ ਪੰਜਾਬ ਕਾ ਕਿਆ ਕਰਦੇ? ਕੁਛ ਨਹੀਂ ਕਰਦਾ ਪੰਜਾਬ ਕਾ, ਇਹ ਨਾ ਕਰੇਗਾ।
ਬਹੁਤ ਬਹੁਤ ਸ਼ੁਕਰੀਆ ਬਾਪੂ ਜੀ।
ਕਰਦਾ ਵੀ ਨਹੀਂ ਉਹ।
ਕਿਹੜਾ ਪਿੰਡ ਹੈ ਜੀ ਆਪਣਾ?
ਧਰਮਗੜ੍ਹ।
ਧਰਮਗੜ੍ਹ। ਸੋ ਇਸ ਵੇਲੇ ਅਸੀਂ ਅ, ਖੜੇ ਹਾਂ ਜੀ ਜਿਹੜਾ ਬਨੂੜ ਬੈਰੀਅਰ ਅ, ਇਸ ਜਗ੍ਹਾ ਨੂੰ ਆਖਿਆ ਜਾਂਦਾ, ਤੇ ਪਿੱਛੇ ਅ, ਬਨੂੜ ਤੋਂ ਜ਼ੀਰਕਪੁਰ ਵੱਲ ਨੂੰ ਜਾਂਦੇ ਹੋਏ, ਚੰਡੀਗੜ੍ਹ ਵੱਲ ਨੂੰ ਜਾਂਦੇ ਹੋਏ ਜਿਹੜਾ ਟੋਲ ਪਲਾਜ਼ਾ ਪੈਂਦਾ, ਉੱਥੇ ਵੀ ਕੰਪਲੀਟਲੀ ਬੈਨ ਹੈ, ਕਿਸੇ ਵੀ ਗੱਡੀ ਨੂੰ ਆਵਾਜਾਈ ਜਿਹੜੀ ਅਲਾਉਡ ਨਹੀਂ ਕੀਤੀ ਗਈ। ਸਿਰਫ ਐਮਰਜੈਂਸੀ ਤੌਰ ਤੇ ਜੇ ਕਿਸੇ ਨੇ ਏਅਰਪੋਰਟ ਜਾਣਾ, ਹਸਪੀਟਲ ਜਾਣਾ ਜਾਂ ਕਿਸੇ ਗੱਡੀ ਦੇ ਵਿੱਚ ਮਰੀਜ਼ ਹੈ ਜਾਂ ਐਂਬੂਲੈਂਸ ਹੈ, ਉਹਨਾਂ ਗੱਡੀਆਂ ਨੂੰ ਹੀ ਜਾਣ ਦਿੱਤਾ ਜਾ ਰਿਹਾ। ਬਾਕੀ ਹਰ ਤਰ੍ਹਾਂ ਦੀ ਆਵਾਜਾਈ ਜਿਹੜੀ ਹੈ ਉਹ ਕੰਪਲੀਟਲੀ ਸ਼ਟ ਡਾਊਨ ਹੈ। ਸੋ ਤੁਸੀਂ ਦੇਖ ਰਹੇ ਹੋ LIVE ਤਸਵੀਰਾਂ ਬਨੂੜ ਬੈਰੀਅਰ ਦੀਆਂ, ਕਿਸਾਨਾਂ ਵੱਲੋਂ ਜਿਹੜਾ ਪੰਜਾਬ ਸ਼ਟਡਾਊਨ ਦਾ ਨਾਰਾ ਦਿੱਤਾ ਗਿਆ ਸੀਗਾ। ਸੋ ਤੁਸੀਂ ਦੇਖ ਰਹੇ ਹੋ ਜਵਾਬ ਕੁਐਸਚਨ ਮਾਰਕ ਚੈਨਲ, ਮੈਂ ਹਾਂ ERBAN SINGH.